ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਕੋਠੀਆਂ ਦਿਖਾਉਂਦੇ ਆ। ਉਹਨਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ। ਕੋਈ ਕਾਫੀ ਏਰੀਆ ਦੀ ਹੁੰਦੀ ਹੈ, ਕੋਈ ਘੱਟ ਏਰੀਆ ਦੀ ਹੁੰਦੀ ਹੈ। ਇੱਥੇ ਇੱਕ ਸੀਮਿਤ ਜਿਹੇ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਆਪਾਂ ਤੁਹਾਨੂੰ ਦਿਖਾਵਾਂਗੇ ਅੰਦਰ ਤੋਂ ਸਾਰੀ ਡਿਜ਼ਾਈਨਿੰਗ। ਇਹ ਬਾਈ ਬਿਜਲੀ ਬੋਰਡ ਦੇ ਵਿੱਚ ਜੇਈ ਲੱਗੇ ਹੋਏ ਨੇ, ਜਿਨ੍ਹਾਂ ਦਾ ਇਹ ਕੋਠੀ ਹੈਗੀ। ਤੇ ਛੋਟੇ ਪਰਿਵਾਰ ਵਾਸਤੇ ਐਦੂੰ ਵਧੀਆ ਕੋਈ ਨਕਸ਼ਾ ਨਹੀਂ ਹੋ ਸਕਦਾ। ਤੇ ਤੁਹਾਨੂੰ ਆਪਾਂ ਅੰਦਰ ਜਾ ਕੇ ਦਿਖਾਉਣੇ ਆ ਇਹਦੀ ਪਲਾਨਿੰਗ ਸਾਰੀ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਇਹਦੇ ਅੰਦਰ। ਆਜੋ ਜੀ, ਆਜੋ ਬਾਈ, ਲੈ ਕੇ ਚੱਲਦੇ ਹਾਂ ਆਪਾਂ ਅੰਦਰ ਕੋਠੀ ਦੇ। ਤੇ ਇਹ 1400 ਸਕੁਅਰ ਫੁੱਟ ਏਰੀਆ ਜੀ ਗਰਾਊਂਡ ਫਲੋਰ ਹੈ ਤੇ 800 ਸਕੁਅਰ ਫੁੱਟ ਏਰੀਆ ਇਹਦਾ ਫਸਟ ਫਲੋਰ ਹੈ। 2200 ਸਕੁਅਰ ਫੁੱਟ ਏਰੀਆ ਦਾ ਘਰ ਹੈ। ਨਾ ਹੀ ਬਾਹਲਾ ਜ਼ਿਆਦਾ ਖੁੱਲ੍ਹਾ ਹੈ ਤੇ ਨਾ ਹੀ ਬਾਹਲਾ ਤੰਗ ਹੈ। ਤੁਹਾਨੂੰ ਕੱਲਾ ਕੱਲਾ ਕਮਰਾ ਦਿਖਾਵਾਂਗੇ ਕਿੱਥੇ ਕਿੱਥੇ ਆਪਾਂ ਪੋਰਚ ਵਿੱਚੋਂ ਐਂਟਰ ਹੁੰਦੇ ਆ। ਫਰੰਟ ਐਲੀਵੇਸ਼ਨ ਇੱਕ ਵਾਰੀ ਸਮਾਰ ਕੇ ਦਿਖਾ ਦਿਓ। ਤੇ ਜਿੰਨਾ ਸੋਹਣਾ ਬਾਹਰੋਂ ਡਿਜ਼ਾਈਨ ਹੈ, ਓਨਾ ਸੋਹਣਾ ਹੀ ਅੰਦਰੋਂ। ਆਰਕੀਟੈਕਟ ਭਰਾ ਦਾ ਆਪਾਂ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤੀ ਹੈ ਸਕਰੀਨ ਦੇ ਉੱਤੇ। ਤੁਸੀਂ ਅਗਰ ਆਪਣੇ ਘਰ ਦਾ ਨਕਸ਼ਾ ਬਣਵਾਉਣਾ ਚਾਹੁੰਦੇ ਹੋ, ਇਦਾਂ ਦਾ ਘਰ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਕੋਈ ਘੱਟ ਏਰੀਏ ਦਾ, ਇਦੂੰ ਵੀ ਘੱਟ ਏਰੀਏ ਦਾ ਜਾਂ ਇਦੂੰ ਜ਼ਿਆਦਾ ਏਰੀਏ ਦਾ, ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਆ ਜਾਓ, ਆਪਾਂ ਲੌਬੀ ਦੇ ਵਿੱਚ ਐਂਟਰ ਹੋਏ ਆ ਜੀ। ਲੌਬੀ ਦੇ ਵਿੱਚ ਆਪਾਂ ਖੜੇ ਆ। ਇੱਕ ਵਾਰੀ ਸਾਰੇ ਝਾਤ ਮਰਵਾ ਦਿਓ ਬਾਈ। ਆਪਾਂ ਪਿੱਛੋਂ ਕੱਲੀ ਕੱਲੀ ਚੀਜ਼ ਦੱਸ ਦਾਂਗੇ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ। ਤੇ ਕਮੈਂਟਾਂ ਵਿੱਚ ਦੱਸਿਓ ਜ਼ਰੂਰ ਇਹ ਤੁਹਾਨੂੰ ਨਕਸ਼ਾ ਕਿਵੇਂ ਲੱਗਿਆ। ਇੱਕ ਛੋਟੇ ਪਰਿਵਾਰ ਵਾਸਤੇ 2200 ਸਕੁਅਰ ਫੁੱਟ ਏਰੀਆ ਦਾ ਨਕਸ਼ਾ ਹੈ। ਆ ਜਾਓ, ਆਪਾਂ ਇਧਰੋਂ ਸਟਾਰਟ ਕਰਦੇ ਹਾਂ ਜੀ। ਆਹ ਆ ਗਿਆ ਜੀ ਕਿਚਨ ਦਾ ਏਰੀਆ। ਆ ਦੇਖੋ, 8 ਬਾਏ 8 ਦਾ ਕਿਚਨ ਹੈ ਜੀ ਸਾਰਾ ਇਹ। ਤੇ ਇੱਥੋਂ ਫਰੰਟ ਗੇਟ ਦਿਸਦਾ ਹੈ, ਆਹ ਵਿੰਡੋ ਲੱਗੀ ਹੋਈ ਹੈ ਪੋਰਚ ਵਿੱਚੋਂ ਦੀ। ਤੇ ਇੱਧਰ ਆ ਜਾਓ ਬਾਈ, ਹੁਣ ਸੈਕਿੰਡ ਤੇ ਆਪਾਂ ਦਿਖਾਉਂਦੇ ਆ ਬਾਈ ਤੁਹਾਨੂੰ ਇੱਕ ਬੈੱਡਰੂਮ, ਜਿਹੜਾ ਕਿ ਕਿਚਨ ਦੇ ਨਾਲ ਹੈਗਾ। ਬਹੁਤ ਖੁੱਲ੍ਹਾ ਬੈੱਡਰੂਮ ਹੈ, ਘੱਟੋ ਘੱਟ ਇਹ 13 ਬਾਈ 12 ਦਾ ਹੋਊਗਾ। ਆ ਦੇਖੋ, ਆ ਜਾਓ, ਹੁਣ ਆਪਾਂ ਇੱਧਰ ਚੱਲਦੇ ਹਾਂ। ਬਾਈ ਬਹੁਤ ਸੋਹਣਾ ਡਿਜ਼ਾਈਨ ਹੈ, ਲਾਜਵਾਬ ਹੈ ਪੂਰਾ। ਆਪਾਂ ਬੈੱਡਰੂਮ ਵੀ ਦੇਖ ਲਿਆ ਬਾਈ, ਇੱਕ ਕਿਚਨ ਦਾ ਏਰੀਆ ਵੀ ਦੇਖ ਲਿਆ। ਤੇ ਇੱਕ ਗੱਲ ਹੋਰ ਹੈ ਬਾਈ, ਜਦੋਂ ਆਪਣੇ ਭਰਾਵਾਂ ਨੇ ਕਿਸੇ ਨੇ ਨਕਸ਼ਾ ਕਢਵਾਉਣਾ ਹੁੰਦਾ ਹੈ, ਘਰ ਬਣਾਉਣ ਲੱਗੇ ਆਪਾਂ ਰਾਏ ਕਰਦੇ ਹਾਂ ਕਿੰਨਾ ਕੁ ਏਰੀਆ ਬਣਾਈਏ। ਅਗਰ ਤੁਹਾਡੇ ਛੋਟਾ ਪਰਿਵਾਰ ਹੈ, ਮੰਨ ਕੇ ਚੱਲੋ ਵੀ ਜਿਵੇਂ ਇੱਕ ਬੱਚਾ ਹੁੰਦਾ ਹੈ, ਆਪਾਂ ਉਹਦੇ ਵਾਸਤੇ ਬਣਾਉਣਾ ਗਾ, ਉਹਦੇ ਵਾਸਤੇ ਆਪਾਂ ਨੂੰ 1400 ਸਕੁਅਰ ਫੁੱਟ ਏਰੀਆ ਥੱਲੇ ਬਹੁਤ ਹੁੰਦਾ ਹੈ। ਵੈਸੇ ਆਪਣੀ ਇੱਛਾ ਹੁੰਦੀ ਹੈ ਕਿ ਖੁੱਲ੍ਹਾ ਜਿੰਨਾ ਮਰਜ਼ੀ ਕਰ ਲਓ, 1400 ਏਰੀਆ ਨਾਲ ਸਰ ਜਾਂਦਾ। ਉੱਪਰ ਜੇ ਪੋਰਸ਼ਨ ਬਣਾਉਣਾ ਹੋਵੇ ਤਾਂ 600-700 ਉੱਪਰ ਬਹੁਤ ਹੈ। ਤੇ ਇਹ 2200 ਸਕੁਅਰ ਫੁੱਟ ਏਰੀਆ। ਹੁਣ ਆਪਾਂ ਇਹਦਾ ਤੁਹਾਨੂੰ ਦੂਜਾ ਬੈੱਡਰੂਮ ਦਿਖਾਉਣੇ ਆ। ਆਜੋ, ਆ ਗਿਆ ਜੀ ਦੂਜਾ ਬੈੱਡਰੂਮ। ਇਹਦੇ ਚ ਕਪਬੋਰਡ ਦੀ ਜਗ੍ਹਾ ਰੱਖੀ ਹੋਈ ਹੈ, ਇੱਧਰਲੇ ਪਾਸੇ ਦਿਖਾ ਦਿਓ। ਤੇ ਇੱਕ ਇਹਦੇ ਚ ਸਟੋਰ ਰੱਖਿਆ ਹੋਇਆ ਜੀ। ਆਹ ਦੇਖੋ, ਇੱਕ ਛੋਟਾ ਜਿਹਾ ਸਟੋਰ ਦਿੱਤਾ ਹੋਇਆ ਹੈ। ਇੱਧਰ ਮਾਰੋ ਨਿਗਾਹ। ਆ ਇੱਕ ਬੈੱਡਰੂਮ ਦੇ ਵਿੱਚ ਇੱਕ ਸਟੋਰ ਦਿੱਤਾ। ਤੇ ਇੱਕ ਆ ਪਿੱਛੇ ਪਿਛਲੇ ਪਾਸੇ ਵੀ ਦਿਖਾ ਦਿਓ, ਇੱਧਰ ਬਾਂਗ ਸੀਗੀ ਜਗ੍ਹਾ ਦੇ ਵਿੱਚ, ਇਹ ਛੱਡਤੀ। ਤੇ ਆ ਜਾਓ ਵੀ ਲੌਬੀ ਦੇ ਵਿੱਚ ਚੱਲਦੇ ਆ ਜੀ ਆਪਾਂ। ਤੇ ਲੌਬੀ ਦਾ ਏਰੀਆ ਵੀ ਕੋਈ ਤੰਗ ਨਹੀਂ ਹੈਗਾ, ਖੁੱਲ੍ਹਾ ਹੈ ਕਾਫੀ। ਤੇ ਇੱਧਰ ਬਾਈ ਰੋਸ਼ਨੀ ਵਾਸਤੇ ਵਧੀਆ ਵਿੰਡੋ ਰੱਖੀ ਹੋਈ ਹੈ ਕਾਫੀ ਵੱਡੀ, ਇਹ ਜ਼ਰੂਰ ਦਿਖਾਓ।
ਇਹ ਚੀਜ਼ ਦੀ ਸਖਤ ਜ਼ਰੂਰਤ ਹੁੰਦੀ ਹੈ। ਵੈਸੇ ਕੋਠੀ ਖੇਤ ਦੇ ਵਿੱਚ ਹੈਗੀ ਆ, ਇੱਥੇ ਤਾਂ ਵੈਸੇ ਹੀ ਰੋਸ਼ਨੀ ਬਹੁਤ ਪੈਂਦੀ ਹੈ। ਇੱਧਰ ਵੀ ਦਿਖਾਓ ਬਾਈ ਪਲਾਨ। ਇਹ ਵਾਸ਼ਰੂਮ ਆ ਗਿਆ ਜੀ, ਇੱਕ ਕਾਮਨ ਵਾਸ਼ਰੂਮ ਰੱਖਿਆ ਹੋਇਆ ਇਹ। ਆ ਦੇਖੋ, ਖੁੱਲਾ ਕਾਫੀ ਹੈਗਾ ਤੇ ਬੈੱਡਰੂਮ ਨਾਲ ਕਿਸੇ ਨਾਲ ਵੀ ਅਟੈਚ ਨਹੀਂ ਹੈਗਾ ਵਾਸ਼ਰੂਮ। ਇਹ ਲੌਬੀ ਨਾਲ ਹੀ ਅਟੈਚ ਕਰਤਾ ਦੋਨੇ ਬੈੱਡਰੂਮਾਂ ਦੇ, ਇਹ ਸੈਂਟਰ 'ਚ ਕਰਤਾ ਇਧਰੋਂ ਸਾਈਡ ਤੇ। ਤੇ ਇੱਧਰ ਆ ਗਿਆ ਜੀ ਡਰਾਇੰਗ ਰੂਮ। ਆਹ ਖੁੱਲਾ ਡਰਾਇੰਗ ਰੂਮ ਦਾ ਏਰੀਆ, ਇਹਦੇ ਇੱਕ ਆਹ ਵਿੰਡੋ ਆ ਗਈ, ਇੱਥੋਂ ਵੀ ਗੇਟ ਤੇ ਨਿਗਾਹ ਵੱਜਦੀ ਆ। ਦੇਖੋ, ਇਧਰੋਂ ਮੇਨ ਗੇਟ ਸਾਹਮਣੇ ਆ ਗਿਆ ਇਹਦੇ। ਮੇਨ ਗੇਟ ਤੋਂ ਆ ਕੇ ਆਪਾਂ ਇੱਧਰ ਬੈਠ ਸਕਦਾ, ਕੋਈ ਗੈਸਟ ਆ ਗਿਆ। ਤੇ ਉਧਰ ਕਿਚਨ ਆ ਗਿਆ ਜੀ। ਤੇ ਤੁਸੀਂ ਪਲਾਨ ਦੱਸਣਾ ਜੀ। ਆਪਾਂ ਗਰਾਊਂਡ ਫਲੋਰ ਦੇਖ ਲਿਆ। ਗਰਾਊਂਡ ਫਲੋਰ ਦੇ ਵਿੱਚ ਆਪਾਂ ਦੇਖਿਆ ਸੀ, ਇੱਕ ਉਧਰ ਮਰਵਾ ਦਿਓ ਇੱਕ ਵਾਰੀ ਝਾਤ। ਕਿਚਨ, ਬੈੱਡਰੂਮ, ਦੂਜਾ ਬੈੱਡਰੂਮ ਜਿਹੜੇ ਦੇ ਵਿੱਚ ਇੱਕ ਸਟੋਰ ਸੀਗਾ, ਇਧਰੋਂ ਵਾਸ਼ਰੂਮ ਹੋ ਗਿਆ ਜੀ ਲੌਬੀ ਨੂੰ ਅਟੈਚ, ਤੇ ਇੱਧਰ ਡਰਾਇੰਗ ਰੂਮ ਹੋ ਗਿਆ। ਤੇ ਆਜੋ ਹੁਣ ਆਪਾਂ ਉੱਪਰ ਲੈ ਕੇ ਚੱਲਦੇ ਹਾਂ, ਜੋ ਫਸਟ ਫਲੋਰ ਹੈ। ਫਸਟ ਫਲੋਰ ਤੇ ਵੀ ਹੈਗਾ 600-700 ਏਰੀਆ, 2200 ਬਣਦਾ ਜੀ ਸਾਰਾ ਇਹ, 700, 750 ਉੱਪਰ ਹੈ, ਵਿੱਚ ਟੈਂਕੀ ਲਾ ਕੇ ਸਾਰਾ 2200 ਏਰੀਆ ਬਣਦਾ। ਹੁਣ ਆਪਾਂ ਫਸਟ ਫਲੋਰ ਦੇ ਉੱਤੇ ਆ ਗਏ ਬਾਈ। ਇੱਥੇ ਵੀ ਤੁਹਾਨੂੰ ਦਿਖਾਉਣਾ ਕੀ ਕੀ ਬਣਿਆ ਹੋਇਆ। ਤੇ ਜੋ ਮਕਾਨ ਮਾਲਕ ਨੇ ਬਾਈ ਹੋਰੀ ਕਹਿੰਦੇ ਸੀ, ਥੋੜਾ ਜਿਹਾ ਸੰਗਦੇ ਸੀ, ਕੈਮਰੇ ਤੇ ਆਏ ਨਹੀਂ। ਤੇ ਕਹਿੰਦੇ ਵੀ ਹੁਣ ਆਪਾਂ ਇਹਨੂੰ ਪਲਾਸਟਰ ਤੱਕ ਕਰਾ ਲਿਆ, ਲੱਕੜ ਆਪਾਂ ਲਿਆਂਦੀ ਪਈ ਹੈ ਘਰੇ, ਜੋੜੀਆਂ ਆਪਾਂ ਘਰੇ ਹੀ ਬਣਵਾਵਾਂਗੇ। ਜਿਹੜੀ ਕਾਸਟ ਆਊਗੀ ਆਪਾਂ ਇੱਕ ਵਾਰੀ ਤੁਹਾਨੂੰ ਦੁਬਾਰਾ ਵੀਡੀਓ ਪਾਵਾਂਗੇ ਇਹਦੀ, ਉਹ ਤੁਹਾਨੂੰ ਉਦੋਂ ਦੱਸਾਂਗੇ ਵੀ ਕਿੰਨੀ ਆਈ ਹੈ ਤੇ ਹੁਣ ਤੱਕ। ਤੇ ਆ ਜਾਓ ਜੀ ਇੱਧਰ, ਆਹ ਬਾਲਕੋਨੀ ਦਾ ਏਰੀਆ ਆ ਗਿਆ ਜੀ। ਬਾਲਕੋਨੀ ਤੋਂ ਸਿੱਧਾ ਜੇ ਆਪਾਂ ਇੱਥੇ ਬੈਠੇ ਹਾਂ ਤਾਂ ਇੱਥੋਂ ਆਪਾਂ ਨੂੰ ਗੇਟ ਦਿਸਦਾ ਹੈ, ਆਹ ਦੇਖੋ। ਤੇ ਉੱਪਰ ਵਾਲੇ ਪਾਸੇ ਇੱਕ ਬੈੱਡਰੂਮ ਦੇਖ ਲਿਆ ਤੁਸੀਂ, ਥੱਲੇ ਜਿਹੜਾ ਬੈੱਡਰੂਮ ਸੀਗਾ ਉਹਦੇ 'ਚ ਇੱਕ ਕਪਬੋਰਡ ਦੀ ਜਗ੍ਹਾ ਰੱਖੀ ਹੋਈ ਸੀ, ਇਹਦੇ 'ਚ ਵੀ ਉੱਪਰ ਵਾਲੇ 'ਚ ਵੀ ਰੱਖੀ ਹੋਈ ਹੈ ਜੀ। ਆਹ ਦੇਖੋ, ਇੱਥੋਂ ਭਰ ਜਾਣਾ ਇਹ। ਤੇ ਇੱਥੇ ਇੱਕ ਫਸਟ ਫਲੋਰ ਦੇ ਉੱਤੇ ਇੱਕ ਵਾਸ਼ਰੂਮ ਹੈ ਜੀ। ਆਹ ਦੇਖੋ, ਇੱਥੇ ਇੱਕ ਵਾਸ਼ਰੂਮ ਹੈ, ਇੱਕ ਬੈੱਡਰੂਮ, ਇੱਕ ਵਾਸ਼ਰੂਮ ਹੈ। ਤੇ ਇੱਧਰ ਸਾਰਾ ਲੌਬੀ ਦਾ ਏਰੀਆ ਆ ਗਿਆ ਜੀ। ਤੇ ਬਰਾਂਡਾ ਵੀ ਤੁਹਾਨੂੰ ਦਿਖਾਉਣੇ ਆ, ਉਧਰਲੇ ਬੈੱਡਰੂਮ ਦੇ ਵਿੱਚ ਬਾਲਕੋਨੀ ਰੱਖੀ ਹੋਈ ਹੈ। ਇੱਧਰ ਬਰਾਂਡੇ ਦਾ ਏਰੀਆ ਆ ਗਿਆ। ਵੈਸੇ ਖੇਤਾਂ ਦੇ ਵਿੱਚ ਕੋਠੀ ਹੈ, ਕੋਠੀ ਖੇਤਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਸੋਹਣੀ ਲੱਗਦੀ ਹੈ। ਤੇ ਇੱਧਰਲੇ ਪਾਸੇ ਤੜਕੇ 10 ਕੁ ਦਾ ਟਾਈਮ ਹੈਗਾ ਸਰਦੀ ਦਾ, ਤੇ ਬਹੁਤ ਸੋਹਣੀ ਧੁੱਪ ਪੈ ਰਹੀ ਹੈ। ਜੇ ਇੱਥੇ ਕੁਰਸੀ ਵਗੈਰਾ ਡਾਹ ਕੇ ਬੈਠਣਾ ਹੋਵੇ ਤੇ ਬਹੁਤ ਵਧੀਆ ਆਨੰਦ ਮਾਣ ਸਕਦੇ ਹਾਂ ਆਪਾਂ। ਗਰਮੀਆਂ ਦੇ ਵਿੱਚ ਹਵਾ ਵੀ ਬਹੁਤ ਵਧੀਆ ਤਰੀਕੇ ਨਾਲ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਤੁਹਾਨੂੰ ਅੱਜ ਕੋਠੀ ਦਾ ਫਸਟ ਫਲੋਰ ਤੇ ਗਰਾਊਂਡ ਫਲੋਰ ਸਾਰਾ ਆਪਾਂ ਦਿਖਾਤਾ। ਬਾਹਰੋਂ ਤੁਸੀਂ ਫਰੰਟ ਐਲੀਵੇਸ਼ਨ ਵੀ ਦੇਖ ਲਿਆ ਤੇ ਕੋਠੀ ਦਾ ਡਿਜ਼ਾਈਨ, ਜੋ ਕਮਰਿਆਂ ਦੇ ਸਾਈਜ਼ ਵਗੈਰਾ ਜਾਂ ਕਮਰਿਆਂ ਦੀ ਡਿਜ਼ਾਈਨਿੰਗ ਹੈ, ਕਿੱਥੇ ਕਿੱਥੇ ਕਿਹੜਾ ਕਿਹੜਾ ਰੂਮ ਰੱਖਿਆ ਹੋਇਆ, ਉਹ ਤੁਸੀਂ ਕਮੈਂਟਾਂ 'ਚ ਦੱਸਣਾ ਜ਼ਰੂਰ ਕਿਵੇਂ ਲੱਗੀ ਤੁਹਾਨੂੰ। ਅਗਰ ਤੁਸੀਂ ਵੀ ਨਕਸ਼ਾ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਹੈ ਜੀ ਆਰਕੀਟੈਕਟ ਭਰਾਵਾਂ ਦਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕੋਠੀ ਦਾ ਇੱਕ ਚੀਜ਼ ਤੁਹਾਨੂੰ ਹੋਰ ਦੱਸੀਏ, ਇਹ ਕੋਠੀ ਜਦੋਂ ਮੁਕੰਮਲ ਹੋ ਗਈ, ਇਸ ਤੋਂ ਬਾਅਦ ਇਹਦੀ ਟਾਇਲ ਲੱਗਣੀ ਹੈ। ਬਾਈ ਉਹਨਾਂ ਨੇ ਲੱਕੜ ਵੀ ਘਰੇ ਲਿਆ ਰੱਖੀ ਹੈ, ਲੱਕੜ ਦਾ ਕੰਮ ਵੀ, ਪੇਂਟ ਵੀ ਹੋਣੀ ਹੈ। ਉਸ ਤੋਂ ਬਾਅਦ ਇੱਕ ਵੀਡੀਓ ਆਪਾਂ ਜ਼ਰੂਰ ਕਰਾਂਗੇ ਇਹਦੀ, ਉਹ ਤੁਹਾਨੂੰ ਦਿਖਾਵਾਂਗੇ ਜਦੋਂ ਟੋਟਲ ਕੰਪਲੀਟ ਹੋ ਗਈ, ਕਿਉਂਕਿ 3D elevation ਹੁੰਦਾ ਜਿਹੜਾ, ਉਹਦੇ 'ਚ ਜੋ ਕੋਠੀ ਦਾ ਨਕਸ਼ਾ ਬਣ ਕੇ ਆਉਂਦਾ ਤਾਂ ਉਹ ਆਪਾਂ ਤੁਹਾਨੂੰ ਫਾਈਨਲ ਤੇ ਜਦੋਂ ਕੋਠੀ ਤਿਆਰ ਹੋ ਗਈ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿਵੇਂ ਦੀ ਲੁੱਕ ਦੇ ਰਹੀ ਹੈ ਇਹ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, Instagram page ਨੂੰ ਜ਼ਰੂਰ ਫੋਲੋ ਕਰੋ ਜੀ। ਧੰਨਵਾਦ ਜੀ।